ਲਓ ਜੀ, ਸਤਿ ਸ੍ਰੀ ਅਕਾਲ ਦੁਬਾਰਾ ਇੱਕ ਵਾਰ ਫੇਰ ਸਾਰਿਆਂ ਨੂੰ। ਆ ਜੀ ਲੋ, ਅਸੀਂ ਆਏ ਆ ਜੀ ਅੱਜ ਲਗਭਗ ਹਫ਼ਤੇ ਤੋਂ ਬਾਅਦ ਕੰਮ ਤੇ। ਅੱਜ ਤੱਕ ਹੋਈ ਆਏ ਆ ਕਿ ਜੇ ਨਾ ਆਇਆ ਫਿਰ ਤਾਂ ਪੈਸਿਆਂ ਦਾ ਔਖਾ ਹੋ ਜਾਣਾ। ਤੇ ਮੀਂਹ ਪਿਆ ਇੰਨਾ ਕਾ, ਹਿਸਾਬ ਲਾ ਲਓ, ਅੱਜ ਵੀ ਪੈ ਗਿਆ ਸਵੇਰੇ। ਤੇ ਮੁੰਡੇ ਕਹਿੰਦੇ ਲੱਗਣੀ ਲੱਗਣਾ। ਆ ਦੇ ਆ ਬੇਲਣ। ਹਾਂ ਮਾਮਾ, ਕੀ ਲੱਗਦਾ?
ਕਿੱਦਾਂ ਕਰਨੀ ਜੀ? ਬਹੁਤ ਗਿੱਲਾ ਜੀ, ਦੇਖੋ।
ਪਾਣੀ ਬਹੁਤ ਜੀ, ਪਾਣੀ ਚੋਂਦੇ ਆ ਦੇਖੋ।
ਮਾਮਾ ਹੀ ਕਹਿੰਦੇ, ਕਹਿੰਦਾ ਆਉਣਾ ਆਉਣਾ।
ਆਹ ਦੇਖੋ, ਆਹ ਦੇਖੋ।
ਇਹ ਦਿਹਾੜੀ ਤਾਂ ਲਾਵਾਂਗੇ।
ਆਪਣਾ ਪਲੇਅਰ ਦੇਖੋ ਆਦੇ।
ਆਹ ਦੇਖੋ ਪਾਣੀ ਕਿੱਦਾਂ ਚੋਂਦਾ ਦੇਖੋ।
5-6 ਦਿਨ ਹੋ ਗਏ ਘਰੇ ਬੈਠੇ ਨੂੰ।
ਸੌਖਾ ਨਹੀਂ ਹੁਣ ਹੈ ਕਹਿੰਦੇ ਕੰਮ ਕਰਨਾ। ਆ ਦੇਖੋ।
ਆਹ ਦੇਖੋ, ਸਿਰ ਤੇ ਚੋਣਾ ਕੀ ਫਾਇਦਾ ਇਹ?
ਨਹੀਂ ਭਾਜੀ, ਲਾਉਣੀ ਤਾਂ ਪੈਣੀ ਹੈਗੀ।
ਭਾਜੀ, ਵਿਹਲੇ 5 ਦਿਨ ਹੋ ਗਏ ਭਾਜੀ।
ਆਏ ਆ ਭਾਜੀ ਉੱਠ ਕੇ ਜੀ, 5-6 ਦਿਨ ਹੋ ਗਏ, ਹਫਤਾ।
ਭਾਜੀ ਐਂ ਤਾਂ ਲੱਗੇ ਸੌਣ।
ਤੁਸੀਂ ਸੌਵੋ ਭਾਜੀ, ਸੋਜੇ ਸੈਣ ਨਹੀਂ ਹੋਣੇ। ਗਿੱਲਾ ਬਹੁਤ ਆ ਜੀ, ਬਹੁਤ ਜ਼ਿਆਦੇ ਆ, ਸੌਖਾ ਨਹੀਂ ਕੰਮ ਕਹਿੰਦਾ। ਚਲੋ ਦੇਖਦੇ ਆ ਕੀ ਲੱਗਦੇ ਆ ਕਿ ਨਾ, ਸਲਾਹ ਬਣਾਉਂਦੇ ਆ ਕਿ ਨਾ। ਮਾਮਾ ਤਾਂ ਪੂਰੀ ਸਲਾਹ ਕਰਕੇ ਆਇਆ ਲੱਗਣਾ।
ਨਹੀਂ, ਲੱਗਾਂਗੇ ਜੀ, ਕਿਉਂ 5 ਦਿਨ ਹੋ ਗਏ ਘਰ ਬੈਠਿਆਂ ਨੂੰ ਜੀ।
ਪਾ ਲੋ ਟੋਪੀਆਂ ਤੇ ਪਾ ਲੋ ਦਸਤਾਨੀਆਂ।
ਕਿਉਂਕਿ ਜੋ ਵੀ ਕਰਾਂਗੇ ਮਾੜਾ ਮੋਟਾ, ਚਲੋ ਜਿੰਨਾ ਵੀ ਹੋਇਆ ਕਰਾਂਗੇ।
ਟਰਾਲੀ ਸਾਡੀ ਉਹ ਆ ਗਈ, ਥੋੜਾ ਚਿਰ ਵੇਟ ਕਰ ਰਹੇ ਹਾਂ।
ਆ ਗਈ ਟਰਾਲੀ ਤਾਂ ਆ ਗਈ।
ਦੇਖੋ ਬੱਦਲ ਹਜੇ ਵੀ ਪੂਰੇ ਹੀ ਆ, ਤੁਹਾਨੂੰ ਦਿਖਾਉਂਦੇ ਆ ਅੱਗੇ ਫਿਰ ਹਾਲਾਤ ਕੀ ਹੁੰਦੇ ਆ।
ਆਪ ਰੇਨਕੋਟ ਪਾ ਕੇ ਆਇਆ ਨਹੀਂ
ਆ ਭੈਣ ਉਹ ਆ ਦੇ ਦੇ ਲਾ ਦੇ, ਤੂੰ ਕਿਹੜਾ ਕੁਛ ਕਰਨਾ।
ਚਲੋ ਦੇਖਦੇ ਆ। ਲਓ ਜੀ, ਮਾਮਾ ਜੀ ਹੋਵੇ ਨੇ ਤਿਆਰ ਹਜੇ, ਦੇਖ ਟਰਾਈ ਜੀ ਮਾਰੂਗਾ।
ਦਿੱਤੀ ਮਾਮਾ ਹੈ ਓਏ।
ਮਾਮੇ ਦੀ ਪਹਿਲੀ ਪਾਰਟੀ ਆ।
ਬਾਲਟੀਆਂ ਕਰ ਲਈ, ਚੱਕ ਲੀਆਂ। ਕੀ ਸਲਾਹ ਗਈ?
ਸਲਾਹ ਹਾਲੇ ਕੋਈ ਨਹੀਂ ਜੀ।
ਮੱਛਰ ਹੀ ਬਹੁਤ ਆ ਗਿਆ ਤੇ ਆਹ ਦੇਖ ਮਾਮਾ ਜੀ ਲੱਗੇ ਨੇ ਮੂਰਤ। ਨਾਮ ਨੂਮ ਤਾਂ ਲੈ ਲਿਆ ਕਰ ਬਾਬਿਆਂ ਦਾ।
ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਭਰੇ ਹੱਥ ਰੱਖੀ।
ਮੀਂਹ ਨਾ ਪਾਈ,
ਅੱਜ ਛੇਵੇਂ ਦਿਨ ਆਏ ਆ ਕੰਮ ਤੇ ਬਾਰਿਸ਼ ਕਰਕੇ।
ਮੀਂਹ ਨਾ ਪਾਈ,
ਦਿਹਾੜੀ ਲਵਾਈ।
ਇਹ ਦੇਖੋ ਕੰਮ ਉਹਦਾ ਸੋਹਣਾ ਆ, ਬਾਕੀ ਹੁਣ ਸੁੱਕੇ ਤੇ ਆ, ਬਾਕੀ ਜੋ ਪਰਮਾਤਮਾ ਨੂੰ ਹੁਣ ਮਨਜ਼ੂਰ ਆ ਜੀ।
ਦਿਹਾੜੀ ਲਵਾਈ। ਆ ਟੋਪੀ ਕਾਹ ਲਈ ਸਿਰ ਤੇ
ਟੋਪੀ ਲੈਣੀ ਨਹੀਂ, ਬਾਲ ਥੋੜਾ ਫਿਰ।
ਹੁਣ ਦੇਖਦੇ ਆ ਕੀ ਬਣਦਾ ਅੱਜ, ਤੁਹਾਨੂੰ ਦਿਖਾਉਂਦੇ ਆ ਅਸਲ 'ਚ ਦਿਹਾੜੀ ਬਣਦੀ ਕਿੱਦਾਂ, ਕੀ ਹਾਲਾਤ ਕੀ ਹੋਣਗੇ।
ਹੈ?
ਹੁਣ ਕੱਪੜੇ ਦਿਖਾ ਮਾਮਾ ਪਹਿਲਾਂ ਸੁੱਕੇ ਆਪਦੇ, ਤੇ ਅੱਧੇ ਘੰਟੇ ਬਾਅਦ ਦਿਖਾਵਾਂਗੇ। ਦੇਖੋ ਹੁਣ ਸੁੱਕੇ ਨੇ ਜੀ।
ਆ ਦੇ ਲੋ, ਹਜੇ ਸੁੱਕੇ ਆ,
ਬੰਦੇ ਕਹਿੰਦੇ ਕਈ ਵਾਰ ਸੋਚਦੇ ਕਿ ਉਹੀ ਪਤਾ ਨਹੀਂ ਪਾਣੀ ਪੂਣੀ ਪਾ ਲਏ ਆਪੇ।
10-15 ਮਿੰਟਾਂ ਤੱਕ ਦੇਖ ਲਿਓ, ਯਾਨੀ ਕਿ ਬਾਹਲਾ ਗਿੱਲਾ ਆ, ਕੰਮ ਕਰਨਾ ਹੀ ਪੈਣਾ ਆ ਕਿਉਂਕਿ
15 ਮਿੰਟਾਂ ਬਾਅਦ ਸਟਾਰਟਿੰਗ ਕਰਦਾ ਮੈਂ, ਫੇਰ ਤਾਂ ਖਰਚੇ ਦਾ ਔਖਾ ਹੋ ਜਾਣਾ ਸਿਸਟਮ।
ਹਾਂਜੀ।
ਚਲੋ ਜੀ, ਹੈਲੋ ਜੀ, ਲੱਗਿਆ ਸਟਾਰਟ। ਹੁਣ ਦੂਜਿਆਂ ਨੇ ਬੁਲਾ ਲਿਆ। ਆਜੋ ਬਾਈ, ਹੈਲੋ, ਓਕੇ। ਲਓ ਜੀ, ਲੱਗ ਗਏ ਸੀਗੇ ਜਦੋਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ, ਤੇ ਕੱਪੜੇ ਹੋ ਗਏ ਗਿੱਲੇ। ਆ ਦੇਖੋ ਹੱਥ ਵੀ ਬੁੜੇ ਜਿਹੇ ਹੋ ਗਏ। ਲੱਗੇ ਹੋਏ ਆ ਭਲਵਾਨ। ਚਲੋ ਤੁਹਾਨੂੰ ਦਿਖਾਉਂਦੇ ਹੁਣ ਬੰਦਿਆਂ ਦੇ ਹਾਲਾਤ। ਹਾਂ ਭਲਵਾਨਾ, ਹੋ ਗਿਆ ਗਿੱਲਾ?
ਲਓ ਜੀ, ਹੋਰ ਨਹੀਂ, ਹੋ ਗਏ ਜੀ, ਹੋ ਗਏ।
ਰਹਿ ਗਿਆ ਬਚਾ ਦੇ।
ਹਾਂ,
ਇੱਥੇ ਤਾਂ ਸੁੱਕਾ ਰਹਿ ਗਿਆ, ਇੰਨਾ ਸਾਰੇ ਗਿੱਲੇ ਆ।
ਬਸ
ਪਰ ਅਸੀਂ ਸਾਨੂੰ ਦਿਨ ਵੀ ਬਹੁਤ ਹੋ ਗਏ ਵਿਹਲੇ ਬੈਠਿਆਂ ਨੂੰ।
ਬਿਲਕੁਲ, 5-6 ਦਿਨ ਹੋ ਗਏ ਘਰ ਬੈਠਿਆਂ ਨੂੰ। ਦਿਹਾੜੀ ਵੀ ਸੀਗੀ ਬੜੀ ਅੱਜ, ਲੱਕ ਰਹਿ ਗਏ ਘਰ ਲੰਮੇ ਪਿਆਂ ਦੇ ਵੀ।
ਹਾਂ, ਬੰਦੇ ਟਾਈਮ ਨਹੀਂ ਪਾਸ ਹੁੰਦਾ। ਸਾਡਾ ਚੱਕਰ ਇਹ ਆ ਨਾ, ਸਾਡੀ ਉੱਕੀ ਬੁੱਕੀ ਦਿਹਾੜੀ ਨਹੀਂ, ਜਿਹੜੇ ਦਿਨ ਅਸੀਂ ਵੱਢਣਾ ਸਾਨੂੰ ਉਨੀ ਦਿਹਾੜੀ ਮਿਲਣੀ ਆ ਉਸ ਦਿਨ ਦੀ। ਹੈਲੋ ਸਮਰ, ਆ ਵੀ ਲਾ ਲਾ ਬੂਟਾ।
ਸਹੀ ਆ। ਤੇ ਇਹ ਚੱਕਰ ਆ ਸਾਨੂੰ ਹੁਣ ਜੇ ਅਸੀਂ ਅੱਜ ਦਿਹਾੜੀ ਲਾਵਾਂਗੇ ਤਾਂ ਸਾਨੂੰ ਦਿਹਾੜੀ ਪੈਸੇ ਮਿਲਣੇ ਆ, ਇਹ ਨਹੀਂ ਕਿ ਉੱਕੇ ਬੁੱਕੀ ਤਨਖਾਹ ਨਹੀਂ ਜਿੱਦਾਂ ਆ ਜਾਂਦੀ ਹੁੰਦੀ, ਉਹ ਨਹੀਂ ਹੈਗਾ ਸਿਸਟਮ ਸਾਡਾ। ਜੇ ਛੁੱਟੀਆਂ ਨੇ ਤਾਂ ਛੁੱਟੀਆਂ ਬਸ। ਆਹ ਮਹੀਨੇ 'ਚ ਸਾਲੇ ਅੱਜ ਹਜੇ 17 19 ਤਰੀਕ ਹੋ ਗਈ ਨਾ, 11 ਦਿਨ ਲੱਗੇ ਸਾਡੇ ਫਿਰ। ਤਾਂ ਕਰਕੇ ਹੁਣ ਦਿਲ ਤਾਂ ਕਰਦਾ ਨਹੀਂ ਆ ਗਿੱਲੇ 'ਚ ਲੱਗਣ ਨੂੰ, ਪਰ ਖਰਚੇ ਦੇਖਣੇ ਆ ਨਾ। ਚਲੋ ਅੱਗੇ ਚੱਲਦੇ ਆ ਹੁਣ। ਹੈ ਸ਼ੁਕਰ ਮਨਾਓ ਜੇ ਸਾਨੂੰ ਜਿਹੜਾ ਖੇਤ ਆ ਨਾ, ਆਹ ਬੂਟੇ ਛੋਟੇ ਮਿਲ ਗਏ ਤੇ ਉਹ ਵੀ ਵਿਰਲੇ ਆ, ਵਧੀਆ ਆ ਗਿਆ। ਆਹ ਮੁੰਡਾ ਵੀ ਦੇਖੋ ਲੱਗਿਆ। ਹਾਂ ਸਮਰ, ਕੱਪੜਿਆਂ ਦਾ ਕੀ ਹਾਲ ਹੋ ਗਿਆ? ਇਹ ਤਾਂ ਦੇਖੋ ਇਹ ਤਾਂ ਦੂਜੇ ਨੇ ਨਾ ਰੇਸ਼ਮੀ ਜੀ ਪਾਈ ਫਿਰਦਾ ਤੇ ਜਿਆਦਾ ਗਿੱਲੇ ਹੋ ਗਏ ਕੰਮ। ਇਹ ਅਸਲੀ Hardwork, ਇਹ ਬਣ ਰਿਹਾ ਆਈਫੋਨ ਅੱਜ। ਤੇ ਬੱਚੇ ਕਈ ਹਜੇ ਕਮੈਂਟ ਵੀ ਕਰਨਗੇ ਕਿ ਨਾ ਕਰੋ, ਆਹ ਕਰੋ, ਪਰ ਹੁਣ ਖਰਚੇ ਤਾਂ ਕੱਢਣੀ ਆ ਨਾ, ਫਿਰ ਕਿਰਾਏ ਵੀ ਦੇਣੇ ਆ। ਉਹਦੇ ਉੱਥੇ ਵੀ ਚੱਲਦੇ ਆ ਉਹਦੇ। ਹਜੇ ਵੀ ਬੱਦਲ ਉੱਤੇ ਹੀ ਫਿਰਦਾ, ਜੇ ਧੁੱਪ ਵੀ ਨਿਕਲਿਆ ਵੀ ਨਾ ਫੇਰ ਵੀ ਹੋਰ ਮੌਸਮ ਹੋ ਜਾਂਦਾ ਹੈਗਾ। ਹਾਂ ਸਰਬ, ਕਿੱਦਾਂ ਹੋ ਗਿਆ ਗਿੱਲਾ?
ਉਹ ਗਿੱਲੇ ਹੋ ਗਿਆ ਵੇਖੋ ਜੀ।
ਮੂੰਹ ਤਾਂ ਦਿਖਾ ਦੇਣਾ, ਬੰਦੇ ਸੋਚਣਗੇ ਪਤਾ ਨਹੀਂ ਕੀ ਮੂੰਹ ਹੀ ਲੁਕੋਈ ਜਾਂਦਾ। ਲੈ ਬਾਈ, ਆਹ ਦੇਖੋ ਜੀ, ਅੱਜ ਤੇ ਔਖਾ ਦੇਖੋ ਪਾਣੀ ਨਿਕਲਦਾ।
ਲਓ ਜੀ, ਆਹ ਵੇਖੋ ਜੀ, ਅੱਜ ਦੇ ਕੰਮ ਔਖਾ। ਅੱਜ ਐਂ ਦੇਖੋ,
ਇਹ ਹੁਣ ਮਜਬੂਰੀ ਨੂੰ ਲੱਗਣਾ ਪਿਆ ਸਾਨੂੰ ਅੱਜ, ਕਿਉਂ ਸਾਨੂੰ ਹੋ ਗਿਆ ਪੂਰਾ ਹਫਤਾ, ਹਫਤੇ ਬਾਅਦ ਆਏ ਅੱਜ ਵਾ।
ਹੋ ਗਿਆ ਵਿਹਲੇ ਬੈਠੇ ਆ।
ਸਾਨੂੰ ਇਹ ਆ ਨਾ ਫਿਰ ਖਰਚੇ ਵੀ ਨਹੀਂ ਚੱਲਣਗੇ ਇਦਾਂ ਤਾਂ,
ਸਰੀਰ ਵੀ ਜਾਮ ਹੋ ਜਾਂਦਾ ਫਿਰ।
ਤਾਂ ਕਰਕੇ ਅਸੀਂ ਵੈਸੇ ਅਸੀਂ ਲੱਗਦੇ ਨਹੀਂ ਹੁੰਦੇ ਗਿੱਲੇ ਕਰਕੇ ਕਿਉਂ ਦੇ, ਪਰ ਫਿਰ ਮੈਂ ਕਿਹਾ ਚਲ ਅੱਜ ਲੱਗ ਹੀ ਜਾਂਦੇ ਆਂਗੇ। ਪਹਿਲਾਂ ਵੀ ਇੱਕ ਦਿਨ ਅਸੀਂ ਵਾਪਸ ਮੁੜ ਗਏ, ਤਾਂ ਕਰਕੇ ਮੈਂ ਕਿਹਾ ਚੱਲ ਕੁਛ ਬਣ ਜਾਊਗਾ।
ਬਾਕੀ ਰਹਿਣਾ ਇਦਾਂ ਦਾ ਹੀ ਆ ਹੁਣ ਮਹੀਨਾ ਜਿਹੜਾ।
ਇਹ ਮਹੀਨਾ ਹੁਣ ਤੁਹਾਨੂੰ ਮੈਂ ਦਸੰਬਰ ਚੱਲ ਰਿਹਾ, ਕੰਮ ਔਖਾ ਹੀ ਆ ਇੱਦਾਂ। ਸ਼ੁਕਰ ਮਨਾਓ ਉਹੀ ਜਿੱਦਾਂ ਮੈਂ ਦੱਸਿਆ ਸਾਨੂੰ ਖੇਤ ਵਧੀਆ ਮਿਲ ਗਿਆ ਨਾ ਮੰਨਾ।
ਹਾਂਜੀ, ਖੇਤ ਇੱਕ ਨੰਬਰ ਆ ਜੀ। ਬੰਦਾ ਵੀ ਆ ਗਿਆ, ਬਸ ਆਉਣੀ ਵਾਲਾ।
ਚਲੋ ਹੁਣ ਹੋਰ ਕੋਲ ਚੱਲਦੇ ਆਂ ਅੱਗੇ। ਆ ਦੇ ਜੀ, ਆਹ ਬੰਦੇ ਕੋਲ ਚੱਲਦੇ ਆਂ। ਬੰਦੇ ਨੇ ਨਾ ਬੜੇ ਦਿਨਾਂ ਰੌਲਾ ਪਾਇਆ ਗਿਆ, ਮੈਂ ਟੇਮੋ ਤੋਂ ਦਸਤਾਨੇ ਮੰਗਾਏ ਆ ਵਾਟਰ ਪ੍ਰੂਫ ਵਾਲੇ। ਇਹ ਆ ਬੰਦੇ, ਇਹਨੇ ਦਿਖਾਉਂਦਾ ਮੈਂ, ਬੰਦਾ ਹੈਗਾ ਵਾਟਰ ਪ੍ਰੂਫ ਵਾਲੇ ਦਸਤਾਨੇ ਦਿਖਾਈ, ਵਾਟਰ ਪ੍ਰੂਫ ਵਾਲੇ ਦਸਤਾਨੇ ਦਿਖਾ।
ਬੰਦਾ ਚੱਲ ਗਿਆ।
ਆਹ ਦੇਖੋ ਜੀ, ਅੱਜ ਤਾਂ ਵਾਟਰ ਪ੍ਰੂਫ ਵੀ ਫੇਲ ਹੋ ਗਿਆ।
ਕਿੱਥੇ ਵਾਟਰ ਪ੍ਰੂਫ, ਕਿਤੇ ਪਾਣੀ ਐ ਆਹ ਦੇਖੋ।
ਟੈਮੋ ਟੈਮੋ ਦੇ ਟੈਮੋ ਟੈਮੋ ਹੋ ਗਈ ਅੱਜ ਤਾਂ, ਇਹਦੀ ਫੇਲ ਹੋ ਗਈ। ਟੈਮੋ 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 ਟੈਮੋ।
ਟੇਮੋ ਟੇਮੋ ਟੇਮੋ।
ਹਾਂ ਅੱਜ ਅੱਗੇ ਚੱਲਦੇ ਹਾਂ ਹੋਰ।
ਹਾਂ, ਆ ਭਾਜੀ ਹੁਣੀ ਨਹੀਂ ਲਿਆਉਣੀ।
ਇਹ ਭਾਜੀ ਕਹਿੰਦੇ ਮੈਨੂੰ ਲਿਆਇਆ ਨਾ ਕਰੋ। ਹਾਂ ਭਲਵਾਨਾ ਇੱਧਰ ਕਰ ਲੈ, ਕਿੱਦਾਂ ਆਹ ਦਸਤਾਨੇ ਇਹਦੇ ਵਾਟਰ ਪ੍ਰੂਫ ਵਾਲੇ ਦਸਤਾਨੇ ਆਹ ਨੇ, ਬਾਕੀ ਆ ਦੇ ਅਸਲੀ ਆ ਦੇ।
ਆਨੇ ਆ ਵੀ ਹੋ ਗਈ।
ਹੋ ਗਏ ਗਿੱਲੇ, ਬੰਦੀ ਗਿੱਲੇ ਹੋ ਗਏ ਅੱਜ ਤਾਂ ਦੇ ਹੱਥ 'ਚ ਮੇਰੇ ਵਾਲੇ ਬੁੜੇ ਜੀ ਹੋ ਗਏ।
ਇਹ ਵੀ ਗਿੱਲੇ ਹੋ ਗਏ ਤੇ ਬੂਟੇ ਬਹੁਤ ਗਿੱਲੇ।
ਆ ਦੇ ਹਾਂ ਲੈ। ਹੋਰ ਭਲਵਾਨਾ, ਅਸਲੀ ਕਮਾਈ ਹੋ ਰਹੀ ਅੱਜ ਹੈਂ? ਅੱਜ ਯੂਰੋ ਬਣ ਰਿਹਾ ਹੈ ਅਸਲੀ ਕਾ। ਇਹ ਹੈਗਾ ਕੰਮ ਔਖਾ, ਠੰਡ ਲੱਗਦੀ ਆ। ਮਾਮਾ ਆਦੇ ਮਾਮਾ ਦਿਖਾਏ ਤੁਹਾਨੂੰ ਸੁੱਕਾ ਹੁਣ ਦਿਖਾ ਮਾਮਾ, ਹਜੇ ਤਾਂ ਘੰਟਾ ਕੀ ਹੋਇਆ।
ਹਾਂਜੀ, ਆ ਦੇਖ ਲਓ ਜੀ, ਗਿੱਲੇ ਹੋ ਗਏ ਆ,
ਆ ਦੇਖੋ ਸਟਾਰਟਿੰਗ ਦੇ ਮਾਮਾ ਦਿਖਾਏ, ਮਾਮਾ ਪੈਂਟ ਵੀ ਦੇਖ, ਕਾਰੋਬਾਰ ਹੱਥ ਦਿਖਾ ਮਾੜੇ ਜੀ,
ਗਿੱਲੇ ਹੋ ਗਏ ਜੀ। ਚਲੋ ਕੀ ਕਰਨਾ, ਦਿਹਾੜੀ ਤਾਂ ਨਹੀਂ ਸੀਗੀ ਹੁਣ।
ਆ ਦਿਖਾ ਮਾੜੇ ਨਿਚੋੜ ਕੇ।
ਸਵੇਰੇ ਤੁਹਾਨੂੰ ਦਿਖਾ ਲਿਆ ਸੀ।
ਸਵੇਰ ਦਿਖਾਏ ਸੁੱਕੇ, ਹੁਣ ਦੇਖੋ ਹਾਲ। ਇਹ ਆਹ ਲਓ ਜੀ, ਇਹ ਆ ਅਸਲੀ ਕੰਮਕਾਰ। ਇਦਾਂ ਵਿੱਚੋਂ ਲਾਹੁਣੇ ਵੀ ਪੈਂਦੇ ਨਾ, ਸਾਰੇ ਤੋੜਨੇ ਪੈਂਦੇ ਆ। ਦੇਖੋ ਜੀ,
ਹਾਲਾਤ ਦੇਖ ਲਓ।
ਇਹ ਹਾਲ ਹੋ ਗਿਆ ਹੁਣ। ਸਾਰਾ ਗਿੱਲਾ ਦਿਆ, ਸਾਰੇ ਇੱਥੇ ਤੱਕ ਗਿੱਲਾ।
ਹਾਂਜੀ।
ਆਹ ਤੋਂ ਸੁੱਕਾ ਰਹਿ ਗਿਆ ਥੋੜਾ ਜਿਹਾ, ਇਹ ਵੀ ਹੋ ਜਾਣਾ ਥੋੜਾ ਜਿਹਾ, ਟੋਪਾ ਜਿਹਾ ਵੀ ਆਦੇ ਗਿੱਲਾ ਹੋ ਗਿਆ।
ਆਹ ਦੇਖ ਲਓ ਨਾ ਇੱਥੋਂ, ਆਹ ਦੇਖੋ, ਆਹ ਸੁੱਕਾ ਹੀ ਆ ਥੱਲੇ।
ਇਹ ਵੀ ਹੋ ਜਾਣਾ ਬਸ, ਘੰਟਾ ਹੋਰ ਖੜ ਤੂੰ, ਤਿਆਰੀ ਚ ਆ। ਇੱਧਰ ਵੀ ਇਹਦੇ ਗਿੱਲੇ ਹੋਏ ਹੋਏ ਆ ਸਾਰੇ। ਇੰਨਾ ਕੁ ਸ਼ੁਕਰ ਆ ਥੱਲੇ ਨਹੀਂ ਅੱਜ ਹਜੇ ਗਿੱਲਾ ਹੈਗਾ।
ਹਾਂਜੀ।
ਘਾਹ ਜਿਹੇ ਵਾਲਾ ਖੇਤ ਆ ਨਾ ਇਹਦੇ, ਇਦਾਂ ਥੱਲੋਂ ਬੂਟਾਂ ਦਾ ਬਚਾ ਹਜੇ। ਤੇ ਚਲੋ ਫੇਰ ਤੇ ਹਜੇ ਚੱਲਦੇ ਆ, ਹਜੇ ਤਾਂ ਅੱਧਾ ਦਿਨ ਵੀ ਨਹੀਂ ਹੋਇਆ। ਫਿਰ ਅੱਗੇ ਦਿਖਾਉਂਦੇ ਤੁਹਾਨੂੰ ਹਾਲਾਤ। ਇਹ ਤਾਂ ਪੂਰੇ ਦੇ ਪੂਰੇ ਕੱਪੜੇ ਗਿੱਲੇ ਹੋ ਜਾਣੇ ਆ। ਸਹੀ ਆ ਜੀ, ਬਣੇ ਰਹੋ।
ਗਲਤ ਭਾਜੀ, ਮੈਂ ਕੀ ਬੋਲਿਆ ਵਾਂ ਲੈ।
ਆ ਲਓ ਜੀ, ਮੈਂ ਪਹਿਲਾਂ ਤਾਂ ਦੂਜਾ ਦੱਸ ਰਿਹਾ ਤੁਹਾਨੂੰ ਜੀ ਕਿ ਆ ਕਮੈਂਟ, ਉਹ ਕੱਪੜੇ ਗਿੱਲੇ ਹੋ ਰਹੇ ਆ। ਦੇਖ ਲਓ ਇੱਧਰ ਹਾਲਾਤ ਆਪਣੀ ਵੀ, ਕਦੇ ਬੰਦੇ ਸੋਚਣ ਕਿ ਉਹੀ ਵੀਡੀਓ ਬਣਾਉਂਦਾ ਰਹਿੰਦਾ ਹੈਗਾ। ਆਹ ਦੇਖ ਲਓ, ਪਾਣੀ ਨਿਕਲਦਾ ਨਾ ਨੱਚੜਦੇ ਹਲੇ।
ਆ ਮੈਂ ਇੱਕ ਕਾਬੂ ਵਾਲੀ ਫੀਲਿੰਗ ਲੈ ਰਿਹਾ ਸੀਗਾ, ਪਰ ਫੀਲਿੰਗ ਟੁੱਟ ਗਈ ਸਾਰੀ।
ਆਹ ਦੇਖੋ ਥੱਲੇ ਉਹ ਵੀ ਮੇਨ ਫੀਲਿੰਗ ਆ ਰਹੀ ਹੈਗਾ ਉਹਦੇ ਲਈ। ਕੀ ਹੁੰਦਾ ਗਾ ਆਪਣੇ ਉਹ ਠੇਕੇਦਾਰ, ਠੇਕੇਦਾਰ ਦਾ ਹੋ ਠੇਕੇਦਾਰ ਦਾ ਕੀ ਹਾਲਾਤ ਹੋ ਗਏ।
ਹਾਂ, ਠੇਕੇਦਾਰ ਵਾਲੀ ਫੀਲਿੰਗ ਸੀਗੀ ਪਰ ਖਤਮ ਹੋ ਗਈ ਸਾਰੀ।
ਚਿੱਟੀ ਪੈਂਟ ਪਾ ਕੇ ਆਇਆ ਸੀ ਠੇਕੇਦਾਰ ਆਪਣਾ ਅੱਜ, ਦਿਖਾਇਓ, ਦਿਖਾਈ ਮਾੜਾ ਜੀ, ਕੱਪੜੇ ਹੁਣ ਬਾਹਰ ਨਿਕਲ ਗਏ।
ਹਾਂ, ਆ ਜਿਹੜਾ ਵੀਡੀਓ ਬਣਾ ਰਿਹਾ ਉਹਦੇ ਤਾਂ ਪੂਰੇ ਐਨ ਚਮਕਦੇ ਸ਼ੂ ਆ, ਚਿੱਟੇ
ਚਿੱਟੇ ਸ਼ੂ ਵਾਲਾ ਭਾਈ ਉਹ ਆਪਣਾ ਜਿਹੜਾ ਵੀਡੀਓ ਬਣਾ ਰਿਹਾ।
ਚਿੱਟੇ ਸ਼ੂ ਵਾਲਾ ਆ ਵੀਰ।
ਆਹ ਦੇਖੋ ਜੀ, ਐਦਾਂ ਹੁੰਦਾ।
ਭਾਈ ਮਾਰਿਓ ਆਪਦੇ ਪੈਰਾਂ ਨੂੰ ਮਾੜਾ ਕੈਮਰਾ।
ਹਫਤੇ ਹਫਤੇ ਬਾਅਦ ਆਏ ਆ ਅਸੀਂ ਪੂਰਾ।
ਹੈਂ ਭਾਜੀ,
ਫੇਰ ਯਾਰ ਮਾਰਦਾ।
ਹੁਣ ਕੰਮ ਉੱਤੋਂ ਦੀ ਹੋ ਗਿਆ ਸੀ ਖਰਚਿਆਂ ਦਾ, ਤਾਂ ਕਰਕੇ ਅਸੀਂ ਆ ਗਏ। ਮੈਂ ਕਿਹਾ ਲਾਏ ਆਈਏ ਦਿਹਾੜੀ।
ਭਾਜੀ ਕੈਮਰਾ ਮਾਰਿਓ ਮਾੜਾ ਜਿਹਾ ਆਪਦੇ ਬੂਟਾਂ।
ਭਾਜੀ ਦਿਖਾ ਦੋ।
ਹਾਂ, ਦੇਖ ਲਓ ਭਾਜੀ ਉਹਨਾਂ ਦਿਖਾਏ ਬੂਟ ਆਪਦੇ, ਇਹ ਪੂਰੇ ਐਨ ਵਾਈਟ ਚਮਕ ਰਹੇ ਆ।
ਹੋਣੀ।
ਤੇ ਬਸ ਸਹੀ ਆ ਜੀ, ਹੁਣ ਦੱਸਦੇ ਤੁਹਾਨੂੰ ਅੱਗੇ।
ਵਾਸ਼ਿੰਗ ਪਾਊਡਰ ਨਿਰਮਾ ਸੇ ਦੋ ਕਰ ਲਿਆਏ।
ਆ ਲਓ ਜੀ, ਇੱਕ ਗੇੜਾ ਹੁਣ ਲੱਦਣ ਲੱਗੇ ਆਂਗੇ। ਤੇ ਹੁਣ ਹਾਲਾਤ ਨੇ ਜਿਹੜੇ ਹੋਰ ਬੱਤ ਤੋਂ ਬੱਤਰ ਹੋ ਗਏ। ਆ ਦੇਖੋ ਪਾਣੀ ਕਿੱਥੇ ਤੱਕ, ਇਹ ਦੇਖੋ ਇਦਾਂ ਦਾ ਦਸਤਾਨੇ ਨੁੱਚੜਦੇ ਆ ਸਾਡੇ। ਆ ਭਲਵਾਨ ਜੀ ਆ ਗਏ। ਭਲਵਾਨ, ਹੁਣ ਤਾਂ ਹਾਲਾਤ ਹੋਰ ਹੋ ਗਏ ਖਰਾਬ ਹੈ। ਆ ਦੇਖੋ, ਦਿਹਾੜੀ ਲੱਗ ਜਾਣੀ ਹੈ ਜੀ।
ਦਿਹਾੜੀ ਲੱਗ ਗਈ ਇੰਨੀ ਬੜੀ ਆ।
ਦਿਹਾੜੀ ਮੁੰਡੇ ਪੁੱਛਦੇ ਨੇ ਕਿੰਨੀ ਕਿੰਨੀ ਕੁ ਆਉਂਦੀ ਆ। ਹੁਣ ਅਸੀਂ ਜਿਹੜੇ ਆਹ ਨਾ ਪਰ ਪਰਸਨ ਦੇ ਅਸੀਂ 72 72 ਵੱਢ ਦੇਣੇ ਆ। 72 ਦੀ ਲਗਭਗ 95 ਕੈਰੋ ਦਿਹਾੜੀ ਆ ਜਾਣੀ ਆ। ਇਹ ਲਓ ਹੁਣ ਲੱਦ ਕੇ ਭੇਜ ਦੇਣੇ ਆ। ਇਹ ਤਿੰਨ ਗੇੜੇ ਲਾਉਣੇ ਆ ਟਰਾਲੀ ਦੇ ਅਸੀਂ। ਆਹ ਲਓ, ਅਸਾਂ ਦੀ ਦੇਖੀ ਹੋਣੀ ਪਹਿਲਾਂ ਵੀਡੀਓ ਕਿੱਦਾਂ ਲੱਦਦੇ ਆ, ਇੱਕ ਵਾਰ ਫੇਰ ਦਿਖਾਉਂਦੇ ਆ। ਆ ਗੱਦੀਆਂ ਹੀ ਅੱਜ ਕੱਢਤੀਆਂ ਅਸੀਂ, ਥੱਲੇ ਰੱਖਣ ਹੁੰਦੀ ਆ ਕਿ ਗਿੱਲੀਆਂ ਹੋ ਜਾਣਗੀਆਂ। ਤੇ ਆਹ ਲਓ, ਹੁਣ ਲੱਗੇ ਆ ਲੱਦਣ। 288 ਲੈ ਕੇ ਜਾਣੇ ਆ ਨੇ ਇੱਕ ਗੇੜੇ 'ਚ। ਤਿੰਨ ਗੇੜੇ ਲਾਉਣੇ ਅੱਜ, ਕਿਉਂ ਲੱਗੇ ਅਸੀਂ 11 ਵਜੇ ਆ। ਸਹੀ ਆ ਬਾਈ, ਲੱਦੋ ਫਿਰ, ਮੈਂ ਪਰਚੀ ਬਣਾ ਕੇ ਦਿੰਦਾ।
ਉਹ ਵੀ ਪਰਚੀ ਦੇ ਬਣਾ ਦਈਏ ਜੀ ਆਪਾਂ ਲਾਉਣ ਵਾਲੀ ਇਹਦੇ ਉੱਤੇ। ਆਹ ਲਓ ਜੀ, ਐਦਾਂ ਦੇਖ ਲਓ ਫਿਰ ਇਹਨੂੰ ਲੱਦਣਾ ਪੈਂਦਾ ਹੈਗਾ। ਦੇਖਣ ਨੂੰ ਸੌਖਾ ਲੱਗਦਾ, ਇਹ ਹੋਣਾ 20 ਕਿਲੋ ਦਾ ਕੱਖ ਆ ਜੀ। ਇਹ ਚੱਕ ਕੇ ਇੱਦਾਂ ਲਾਉਣਾ ਉੱਤੇ ਨਾ, ਕੰਮ ਜ਼ੋਰ ਵਾਲੀ ਆ ਵੈਸੇ। ਦੇਖਣ ਨੂੰ ਇਹ ਲੱਗਦਾ ਕਿ ਸੌਖਾ ਜਿਹਾ। ਕਿਉਂ ਭਲਵਾਨ ਜੀ? ਆਹ 20 ਕਿਲੋ, 20 ਕਿਲੋ ਆਪਣੇ ਇੰਡੀਆ ਚੱਕਦੇ ਆ ਬੰਦਾ ਕੋਈ ਵੀ, ਅਗਲਾ ਕਹਿੰਦਾ ਮਾਈ ਮੋਢੇ ਨੂੰ ਲਵਾ ਮਾੜਾ ਜਿਹਾ ਵਜਨ। ਜਦੋਂ ਝੋਲੀ ਵੀ ਚੱਕਦੇ ਆ ਨਾ ਪਰ ਇਹ ਵਾਲੀ, ਕੋਈ ਬੰਦਾ ਕਹਿੰਦਾ ਕਿ ਭਾਈ ਲੈ ਮੋਢੇ ਨਾਲ ਲਵਾ। ਇੱਥੇ ਆ ਪਿਆ ਦੇਖ ਆ ਮੁੰਡਾ, ਇਹ ਦੇਖੋ ਲੱਗਦਾ ਉੱਤੋਂ ਥੱਲੋਂ ਚਿੱਕੜ ਹੈਗਾ, ਪਰ ਦੇਖੋ ਏਦਾਂ। ਤੇ ਦਿਹਾੜੀ ਸਾਡੇ ਤੇ ਡਿਪੈਂਡ ਆ ਇਹ ਕਿ ਕਿੰਨੇ ਜ਼ਿਆਦੇ ਵੱਢਾਂਗੇ ਅਸੀਂ, ਉਨੀ ਸਾਡੀ ਦਿਹਾੜੀ ਆ। ਇਹਦਾ ਮੁੱਲ ਹੈਗਾ 1 ਯੂਰੋ 25 ਕੁ ਸੈਂਟ, ਮਤਲਬ 1 ਯੂਰੋ 25 ਸੈਂਟ ਕਿੰਨੇ ਬਣੇ ਆਪਣੇ ਇੰਡੀਆ ਦੇ? 130 ਕੁ ਰੁਪਏ। ਇਹਦੇ 130 ਰੁਪਏ ਆ ਗਏ, ਇਹਦੇ 130 ਰੁਪਏ। ਆਹ ਦੇਖ ਲਓ, ਇਦਾਂ ਲੱਗਦੇ ਆ। ਆਹ ਪਈ ਆ ਰੱਸੀ ਤੇ ਜਦੋਂ ਆਹ ਉੱਤੇ ਨਾ, ਇਹ ਸੇਫਟੀ ਵਾਸਤੇ ਆਹ ਰੱਸੀ ਵੀ ਪਾਉਂਦੇ ਆ। ਆਹ ਡਿੱਗਣ ਨਾ ਕਰੇਟ ਜੀ। ਅਗਰ ਪਾ ਕੇ ਦਿਖਾਉਂਦੇ ਆ ਰੱਸੀ ਜੀ।
ਇਹ ਪਲੋਤ ਲਾਉਂਦੇ ਹੁੰਦੇ ਜੀ, ਪਲੋਤ ਤੇ ਏਦਾਂ 36 ਛੱਤੀਆਂ ਦਾ ਪਲੋਤ ਲੱਗਦਾ ਤੇ ਉਹਨਾਂ ਨੂੰ ਬੰਨ੍ਹ ਕੇ ਭੇਜਣਾ ਪੈਂਦਾ ਉੱਥੇ ਨੂੰ।
ਡਬਲ ਨਹੀਂ ਹੋਣੇ ਮਾੜੀ। ਇਹ ਸਿਮਰ ਰੱਸੀ ਫੜੀ ਇੱਕ ਹੋਰ। ਹੈਗੀ, ਹੈਗੀ, ਹੈਗੀ।
ਆਹ ਲਓ ਜੀ, ਇੱਧਰ ਰੱਸੀ ਜੀ ਪਾ ਦੇਣੀ ਆ ਦੇ। ਭਲਵਾਨ ਤੂੰ ਬੋਲ, ਮੇਰੀ ਆਵਾਜ਼ ਨਹੀਂ ਆਉਂਦੀ ਹੋਣੀ।
ਹੈਂ?
ਸੇਫਟੀ ਵਾਸਤੇ ਜੀ।
ਹਾਂ, ਇਹ ਸੇਫਟੀ ਵਾਸਤੇ ਪਾਣੀ ਪੈਂਦੀ ਆ ਰੱਸੀ ਜੀ ਏਦਾਂ ਕਿ ਉੱਥੇ ਜਾ ਕੇ ਖਿੱਲਰ ਨਾ ਜਾਣ ਸਾਰੇ ਇਹ।
ਲੈ ਫੜਾਓ ਫੋਟੋ। ਚਲੋ ਜੀ। ਲੱਦ ਕੇ ਮੈਂ
ਲਓ ਜੀ, ਅੱਠ ਪਲੋਤ ਹੁੰਦੇ ਇਹ ਚ, ਚਾਰ ਲੱਦ ਦਿੱਤੇ ਆ ਤੇ ਬਾਕੀ ਦੇ ਲੱਗੇ ਉਹ ਵੱਢਣ।
ਤਾਨੀ ਨਿਕਲੀ ਜਾਂਦੇ
ਆਹ ਦੇਖੋ ਜੀ, ਏਦਾਂ ਬੰਨ੍ਹਣੇ ਪੈਂਦੇ ਆ ਇਹ।
ਉੱਤੇ ਪਰਚੀ ਵੀ ਦੱਸਣਾ, ਦਾ ਨਾਮ ਦੀ ਪਰਚੀ ਵੀ ਲੱਗਦੀ ਆ।
ਹਾਂ।
ਕਿ ਕਿਹਨੇ ਕਿਹੜਾ ਤੋੜਿਆ।
ਆ ਲਓ ਜੀ, ਇੱਕ ਗਵਾਦਰੀ ਦਾ ਨਾਂ ਹੁੰਦਾ ਉੱਤੇ ਸਾਰਾ, ਕਿ ਨਹੀਂ ਅੱਲਾ ਤੋੜ ਕੇ ਭੇਜਿਆ ਉੱਥੇ, ਕਿਉਂਕਿ ਵਜਨ ਵੀ ਹੁੰਦਾ। ਜੇ ਆਪਾਂ ਵਜਨ ਵੀ ਭੇਜਦੇ ਆ, ਵਜਨ ਦੇ ਅਲੱਗ ਪੈਸੇ ਦਿੰਦੇ ਆ ਸਾਨੂੰ।
ਆ ਲਓ ਜੀ, ਏਦਾਂ ਲਾ ਕੇ ਤੇ ਬੰਨ੍ਹ ਕੇ ਕਰਾ ਲਓ ਅੱਗੇ, ਮੈਂ ਕਹਿੰਦਾ। ਹਾਂ, ਹੱਥ ਗਿੱਲੇ ਕਰਕੇ ਨਾ ਜਦ ਕੰਮ ਨਹੀਂ ਕਰ ਰਹੇ ਪੂਰੀ ਤਰ੍ਹਾਂ। ਇਹ ਆ ਲਓ ਜੀ, ਇਹ ਬੰਨ
ਵਾਲੇ।
ਆ ਲਓ।
ਅੱਛਾ।
ਚਲੋ ਜੀ, ਹੁਣ ਅੱਗੇ ਅਗਲਾ ਪਲੋਤ ਲਾ ਕੇ ਮਿਲਦੇ ਆ ਜੀ।
ਓਕੇ, ਬਾਏ ਬਾਏ, ਟਾਟਾ ਟਾਟਾ।
ਹੁਣ ਬਣੇ ਰਹੋ ਜੀ। ਅੱਜ ਦਾ ਅੱਗੇ ਹਾਲਾਤ ਦਿਖਾਉਣੇ ਆ, ਇਹ ਤਾਂ ਅੱਧੇ ਗਿੱਲੇ ਹੋਏ ਆ, ਪੂਰਾ ਵੀ ਦਿਖਾਉਣਾ ਹਜੇ ਪ੍ਰੋਗਰਾਮ। ਇੱਧਰ ਆ ਲਓ ਜੀ, ਇਹਦੇ ਬਾਅਦ 'ਚ ਨਾ ਧੁੱਪ ਚੜ੍ਹ ਗਈ ਸੀ, ਤੁਹਾਨੂੰ ਦੱਸਿਆ ਪਹਿਲਾਂ ਮੀਂਹ ਗਿੱਲੇ ਕਰਕੇ। ਆਹ ਹੁਣ ਬੰਦੇ ਥੋੜੇ ਸੁੱਕ ਗਏ, ਦਿਖਾਈ ਮਨੇ, ਰੁਕ ਦਿਖਾ ਕੇ ਜਾ। ਹੁਣ ਤਾਂ ਸੁੱਕ ਗਿਆ ਕਾਰੋਬਾਰ। ਤੇ ਕੱਖ ਵੀ ਆਪਣੇ ਆਹੀ ਕਰੇਟ ਰਹਿ ਗਏ, ਹਾਲੇ ਸੁੱਕ ਕੇ ਚੱਲੇ। ਲਿਆਓ ਮਾੜਾ ਜੀ, ਕੀ ਰਹਿ ਗਈ ਬਾਲਟੀ ਬਸ। ਜ਼ੋਰ ਮਾਰ ਕੇ ਨਾ ਹੋ ਗਏ 4:30 ਵੱਜ ਗਏ, ਆਹੀ ਰਹਿ ਗਏ ਇੰਨੇ ਕੁ ਖਾਲੀ ਬਸ ਵੱਢਣ ਵਾਲੇ। 1 3 6 9 12 15 18 ਤੇ 21 21 25 ਕੁ ਕਾਖੇ ਰਹਿ ਗਏ ਸਾਰੇ। ਟਰਾਲੀ ਆਈ ਖੜੀ ਆ। ਹੋ ਆ ਲੈ, ਆ ਦੇ ਹੁਣ ਬੰਦੇ ਭੱਜ ਆਓ, ਮਾੜਾ ਜਿਹਾ ਭੱਜ ਕੇ ਨਿਬੇੜੀਏ ਯਾਰ। ਆ ਆਉਂਦੇ ਆ ਬੰਦੇ ਜੀ ਭੱਜੇ, ਇਦਾਂ ਖਿੱਚਿਆ ਕੰਮ ਇਹਨਾਂ ਨੇ, ਪੂਰਾ ਨਿਬੇੜ ਕੇ ਲਾਇਆ ਕੰਮ, ਪੂਰਾ ਜ਼ੋਰ ਲਾ ਕੇ। ਇੱਕ ਇੱਕ ਹੋਰ ਲਿਆਓ ਮੁੰਡੇ, ਲਿਆਓ ਯਾਰ ਖਿੱਚ ਕੇ ਹੋਰ ਵੀ। ਲਾਓ ਲਾਓ ਲਾਓ, ਪੂਰੇ ਨਿਬੇੜੋ ਯਾਰ। ਆ ਦੇ ਇਦਾਂ ਕੰਮ ਨਿਬੜਿਆ ਜੀ। ਆਓ ਮੁੰਡਾ ਜਿਹੜਾ ਹੋਰ ਢਿੱਲਾ ਯਾਰ, ਉਹ ਬਿਮਾਰ ਆ ਥੋੜਾ ਜਿਹਾ, ਜਿਹਨੂੰ ਠੰਡ ਲੱਗ ਗਈ ਸਵੇਰੇ ਸਵੇਰੇ। ਆਇਓ ਆਇਓ, ਮੈਂ ਗੁਰਵਿੰਦਰ ਮਾੜਾ ਖਿੱਚ ਕੇ। ਆਹ ਮੁੰਡਾ ਬਿਮਾਰ ਆ ਜੀ ਅੱਜ। ਆ ਬਸ ਭਲਵਾਨਾ, ਇੱਕ ਇੱਕ ਕਾਖਾ ਹੋਰ ਆਉਣਾਗਾ। ਆਹ ਮੁੰਡਾ ਬਿਮਾਰ ਹੋ ਗਿਆ ਜੀ, ਤਾਂ ਇਹਦੀ ਬੋਲਤੀ ਬੰਦ ਹੋ ਗਈ ਅੱਜ। ਲਿਆਓ ਲਿਆਓ ਬਾਈ ਗੁਰਵਿੰਦਰ ਭਲਵਾਨ ਜੀ। ਲਓ ਜੀ, ਚਲੋ ਹੁਣ ਤੁਹਾਨੂੰ ਲੱਦਣ ਵੇਲੇ ਦਿਖਾਉਂਦੇ ਆ ਤੇ ਨਾਲੇ ਹਾਲਾਤ ਦਿਖਾਉਂਦੇ ਆ, ਬੰਦੇ ਨਾਲ ਥੋੜੀ ਬਹੁਤੀ ਗੱਲਬਾਤ ਕਰਦੇ ਆ। ਆ ਲਓ ਜੀ, ਆਖਰੀ ਗੇੜਾ ਆ ਗਿਆ ਤੇ 72 72 ਕਾਖੇ ਦੇ ਦਿੱਤੇ ਵੱਢ।
ਜਾਣ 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 ਜਾਣ।
ਕਿੰਨੀ ਵਾਰ ਦਿਹਾੜੀ ਪੈ ਗਈ ਓਏ? ਹੈਲੋ,
90 ਪਲੱਸ ਹੋ ਜਾਣਾ, 90।
11 ਵਜੇ ਲੱਗੇ ਸੀਗੇ ਜੀ,
ਹਾਂ ਹਾਂ, 11 ਵਜੇ ਉੱਥੇ ਹੋ, ਉੱਥੇ
11 11:30 ਲੱਗੇ ਸੀਗੇ ਜੀ ਦਿਹਾੜੀ। ਪੂਰਾ ਜ਼ੋਰ ਮਾਰ ਕੇ ਨਾ ਖਿੱਚ ਕੇ ਕੰਮ। ਭਲਵਾਨ ਇਧਰ ਕੱਪੜੇ ਦਿਖਾ ਮਾੜੇ ਜੇ, ਕੱਪੜੇ ਦਿਖਾ ਮਾੜੇ ਜੇ ਇੱਧਰ ਨੂੰ। ਆਹ ਹਾਲਾਤ ਦੇਖੋ ਜੀ, ਇੱਧਰ ਦਿਖਾ ਕੱਪੜੇ ਮਾੜੇ ਜੇ।
ਸ਼ਕਲਾਂ ਦਿਖਾ ਮਾੜੀਆਂ ਜਿਹੀਆਂ। ਆਹ ਦੇਖ, ਆਹ ਮੁੰਡਾ ਜੀ, ਉਹਦੇ ਕੱਪੜੇ ਜਿਹਦੇ ਖਰਾਬ ਹੋਏ ਤੇ ਜ਼ਿਆਦੇ ਵਿਚਾਰੇ ਦੇ। ਆਹ ਮੁੰਡਾ ਉਹੀ ਹੈ ਜੀ, ਇਹਨੂੰ ਦੇਖੋ ਧਿਆਨ ਨਾਲ, ਮੂੰਹ ਲਾ ਕੇ ਦਿਖਾ ਬਈ ਬਿਮਾਰ ਕਿਹੜਾ ਹੈਗਾ। ਲੈ ਉਂਗਲ ਜੀ ਕਿਹੜੀ ਕਰ ਦੂਗਾ ਇਹ। ਆ ਗਿਆ ਮਾਮਾ। ਮਾਮਾ ਦੱਸ ਦੇ, ਨਿਬੜ ਗਿਆ ਕੰਮ ਜੀ? ਮਾਮਾ ਪੂਰਾ ਖੁਸ਼ ਆ, ਦਿਹਾੜੀ ਪੈ ਗਈ ਆ ਜੀ ਇੰਨੇ ਦਿਨਾਂ ਬਾਅਦ। ਆ ਜਾ ਲੱਦੀਏ ਫਿਰ, ਆ ਜਾ। ਆ ਮਾਮਾ ਦਿਖਾਓ, ਇਹ ਬੰਦਾ ਇਹ ਨਹੀਂ ਸੁੱਕਦਾ, ਕਰੀਆਂ ਸੁੱਕੂਗੀ ਇਹ ਤਾਂ।
ਹਜੇ ਤੱਕ ਨਹੀਂ ਸੁੱਕੇ। ਦਿਹਾੜੀ ਪਰ ਬਣ ਗਈ ਆ।
ਦਿਹਾੜੀ ਵਧੀਆ ਬਣ ਗਈ ਜੀ। ਅੱਲਾ ਹੁਣ ਮਿੰਟੋ ਮਿੰਟ ਲੱਦ ਕੇ ਘਰੇ ਜਾਣਾ, ਹਜੇ ਤਾਂ ਟਾਈਮ ਖੜਾ। ਟਾਈਮ ਦੇਖੀ ਕਿੰਨਾ ਹੋ ਗਿਆ? ਸੂਰਜ ਵੀ ਖੜਾ ਹਜੇ ਤਾਂ।
5 ਵੱਜ ਕੇ
5 ਵੱਜ ਕੇ 15 ਮਿੰਟ ਹੋ ਗਏ ਜੀ, 12 ਮਿੰਟ। ਮਤਲਬ 6 ਘੰਟੇ ਕੰਮ ਕੀਤਾ ਆਪਣੇ, ਅੱਧਾ ਘੰਟਾ 40 ਮਿੰਟ ਬੈਠੇ, ਰੋਟੀ ਖਾਧੀ ਤੇ 95 ਕੁ ਯੂਰੋ ਆ ਜਾਣੀ ਆ, ਨਿਕਲ ਆਉਣੀ ਦਿਹਾੜੀ ਅੱਜ ਦੀ।
ਗੱਪਾਂ ਨਾ ਛੱਡਿਆ ਕਰ।
ਕਦੋਂ ਦਾ ਇਹ ਜੀ ਕਦੀ ਗੱਪਾਂ ਲੈ।
10 ਮਿੰਟ ਰੋਟੀ ਖਾਣ ਨੂੰ ਨਹੀਂ ਦਿੱਤੇ ਤੂੰ।
40 ਮਿੰਟ, 40 ਮਿੰਟ।
ਕਿਹੜਾ 40 ਮਿੰਟ?
ਹਾਂ।
ਪਾਸਤੇ ਵਾਲਾ ਡੱਬਾ ਵਿਹਲਾ ਕੀਤਾ ਨਾਲ ਫੇਰ ਤੋਰ ਤੇ।
ਆਹੋ, ਆਹੋ।
40 ਮਿੰਟ।
ਚੱਲ 40 ਮਿੰਟ ਨਹੀਂ, 6 ਲਾ ਲਾ, 6 ਘੰਟੇ।
ਨਾ, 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 ਨਾ। ਗਲਤ ਚੀਜ਼ ਵਿੱਚ ਹੱਥ
ਭਾਈ, ਤੂੰ ਰੋਟੀ ਖਾਣੀ ਖਾਧੀ ਨਹੀਂ ਗੀ?
ਆਪਾਂ ਹੈ ਨਹੀਂ।
ਖਾਧੀ ਨਹੀਂ ਰੋਟੀ ਤੈਂ?
ਰੋਟੀ ਖਾਧੀ ਆ 5 ਮਿੰਟ।
10 ਮਿੰਟ, ਹੁਣ ਤਾਂ 10 ਮਿੰਟ ਕਹਿੰਦੀ।
ਨਾ, ਨਾ, ਨਾ।
ਬਾਈ ਤੈਂ ਤਾਂ ਖਾਧੀ ਨਹੀਂ, ਅੱਗੇ ਕਰਾ ਉਦੋਂ।
ਪੰਜ ਵਾਰ ਹੱਥ ਹੀ।
ਸਹੀ, ਸਹੀ ਲਾ। ਸਹੀ ਆ ਜੀ। ਚਲੋ ਚੱਲਦੇ ਆਂ ਜੀ।
40 ਮਿੰਟ ਬੈਠਾ ਤੂੰ?
ਮੇਰਾ ਵੀਰ।
ਬੈਠਾ 40 ਮਿੰਟ ਤੂੰ?
ਮਿਲਦੇ ਆਂ ਜੀ ਅਗਲੀ ਵਾਰ। ਮਜ਼ਾਕ ਕਰਦਾ ਹੋ ਜੀ, ਸੀਰੀਅਸ ਨਾ ਲੈ ਜਿਓ ਕਿਤੇ। ਓਕੇ ਜੀ, ਮਿਲਦੇ ਆਂ ਮੇਰਾ ਵੀਰ ਸਾਰਿਆਂ ਨੂੰ ਅਗਲੇ ਵਲੌਗ 'ਚ।